ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਮਨਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਤੇ ਇੱਕ ਸੂਈ ਸਵਾਈ ਜਰਸੀ ਤੁਹਾਨੂੰ ਦਿਖਾਉਣੀ ਆ। ਮੱਝਾਂ ਦੇ ਵਿੱਚੋਂ ਵੀ ਇੱਕ ਆ ਤੋਕੜ ਗੱਭਣ ਮੱਝ ਤੁਹਾਨੂੰ ਦਿਖਾਉਣੀ ਤੇ ਇੱਕ ਉਹ ਕੱਟੀ ਤੁਹਾਨੂੰ ਦਿਖਾਵਾਂਗੇ ਚੰਗੇ ਰਿਕਾਰਡ ਵਾਲੀ ਜਿਹੜੀ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨੂੰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਜੀ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਵਧੀਆ ਵਧੀਆ ਜੀ।
ਤੇ ਨਾਮ ਦੱਸ ਦਿਓ ਕਰੀ ਫਿਰ ਆਪਣਾ
ਨਾ ਭਾਜੀ ਮੇਰਾ ਹਰਮਨ ਜੀ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਭਾਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ ਭਾਜੀ। ਏਅਰਪੋਰਟ ਦੇ ਨਾਲ ਹੀ ਆਪਣਾ ਜਿਹੜਾ ਪਿੰਡ ਪੈ ਜਾਂਦਾ, ਇੱਕ ਕਿਲੋਮੀਟਰ ਨਾਲ ਹੀ ਭਾਜੀ ਘਰ ਆ।
ਤੇ ਏਅਰਪੋਰਟ ਦੇ ਕੰਧ ਦੇ ਨਾਲ ਹੀ ਘਰ ਆ ਹਨਾ ਆਪਣਾ?
ਹਾਂਜੀ ਭਾਜੀ, ਮੈਂ ਏਅਰਪੋਰਟ ਦੇ ਬੈਕ ਸਾਈਡ।
ਠੀਕ ਆ।
ਹਾਂਜੀ।
ਤੇ ਅੱਜ ਫਿਰ ਸ਼ੁਰੂਆਤ ਕਿੱਥੋਂ ਕਰ ਲਈਏ ਹੁਣ?
ਸ਼ੁਰੂਆਤ ਉਧਰੋਂ ਕਰੀਏ ਜਿੱਧਰੋਂ ਰੋਜ਼ ਕਰਦੇ ਹਾਂ ਆਪਾਂ।
ਠੀਕ ਹੈ, ਚਲੋ ਫਿਰ ਕੱਟੀ ਤੋਂ ਹੀ ਸ਼ੁਰੂਆਤ ਕਰ ਲਈਏ।
ਹਾਂਜੀ।
ਫਿਰ ਬਾਕੀ ਵੀਡੀਓ ਪੂਰੀ ਵੇਖਿਓ। ਆ ਵੀ ਤੁਹਾਨੂੰ ਸੱਜਣਾ ਸੂਈਆਂ ਮੱਝਾਂ ਤੁਹਾਨੂੰ ਦਿਖਾਉਣੀ, ਬੂਰੀ ਵੀ ਤੇ ਇੱਕ ਉਹ ਵੀ, ਇਹ ਤੁਹਾਨੂੰ ਐਂਡ ਤੇ ਦਿਖਾਵਾਂਗੇ। ਪਹਿਲਾਂ ਇੱਧਰ ਸ਼ੁਰੂ ਕਰ ਦਈਏ।
ਕੱਟੀ ਭਾਜੀ, ਪਿੱਠ ਵੇਖੋ ਕੀ ਲੱਗੀ, ਝੋਲੀ ਝਾਲੀ ਬਹੁਤ ਸੋਹਣੀ ਲੱਗੀ ਆ।
ਆਹ ਦੇਖ ਸਕਦੇ ਜੀ ਝੋਲੀ ਕੱਟੀ ਦੀ।
ਪਿੱਠ ਪੁੱਠ ਭਾਜੀ ਬਹੁਤ ਚੰਗੀ ਕੱਟੀ ਆ ਰਵੇ ਦੀ ਭਾਜੀ, ਵੱਡੀ ਮੈਂ ਦੀ ਕੱਟੀ ਜੇ।
ਗਾਂ ਬਣੀ ਆ ਜੇ ਕਿ ਨਹੀਂ?
ਗਾਂ ਬਣੀ ਨੂੰ ਭਾਜੀ ਟੀਕਾ ਲੱਗੇ ਨੂੰ ਘਰ ਵਾਲੇ ਦੇ ਵੀਰਾਂ ਦੇ ਮਹੀਨੇ ਬਾਹਰ ਹੀ ਹੋ ਗਿਆ, ਇੱਕ ਮਹੀਨਾ ਦੇ ਸੱਤ ਅੱਠ ਦਿਨ ਦੇ ਲਾਗੇ ਬੰਨੇ ਆਂਦੇ ਸੀ।
ਅੱਛਾ ਅੱਛਾ।
ਹਾਂਜੀ।
ਤੇ ਇਹ
ਤੇ ਜਿਹੜੇ ਵੀਰ ਨੇ ਖੜਨੀ ਨਿਕਲ ਵੀ ਸਕਦੀ ਆ, ਚੈੱਕ ਕਰਾ ਲੇ ਖੜ ਕੇ। ਤਿੰਨਾਂ ਮਹੀਨੇ ਦੀ ਭਾਜੀ, ਦੋ ਮਹੀਨੇ ਸਾਂਭ ਕੇ ਤੇ ਚੈੱਕ ਕਰਾ ਲੇ।
ਠੀਕ ਹੈ, ਠੀਕ ਹੈ।
ਹਾਂਜੀ, ਜੇ ਨਿਕਲ ਆਵੇ ਤੁਹਾਨੂੰ ਪਤਾ ਝੋਟੀ ਵੱਧ ਜਾਂਦੀ, ਕਿੱਡੀ ਸੋਹਣੀ ਝੋਟੀ।
ਕਿੰਨੇ ਕੁ ਚਿਰ ਦੀ ਹੋ ਗਈ ਇਹ ਕੱਟੀ?
ਇਹ ਭਾਜੀ ਢਾਈਆਂ ਸਾਲਾਂ ਦੀ ਹੋਣੀ ਜੇ, ਦੋਂਦੀ ਹੋਈ ਜੇ ਮੂੰਹੋਂ।
ਅੱਛਾ, ਜੇ ਦੋਂਦੀ ਹੋਈ ਹੈ,
ਹਾਂਜੀ, ਦੋਂਦੀ ਖੀਰੀ ਜੇ। ਤੇ ਕੱਦ ਹੋਰ ਕਰ ਜੂ ਭਾਜੀ, ਬੋਡੀ weight ਬੜਾ ਸੋਹਣਾ ਝੋਟੀ ਦਾ।
ਦੋਂਦੀ ਹੋਣੀ ਸ਼ੁਰੂ ਹੋ ਗਈ ਹੈ। ਅੱਖਾਂ ਇਹਦੀਆਂ ਬਿੱਲੀਆਂ ਵਾ ਤੇ ਬਾਕੀ ਉਸ ਤਰ੍ਹਾਂ ਇਹ ਆ ਵੀ ਸਾਂਭੀ ਚੰਗੀ, ਸੋਹਣੀ ਕੱਟੀ ਆ।
ਚੰਗੇ ਰਵੇ ਦੀ ਝੋਟੀ ਭਾਜੀ, ਵੱਡੀਆਂ ਮਈਆਂ ਦੀ ਏ।
ਹਾਂਜੀ ਹਾਂਜੀ, ਆਹ ਦੇਖ ਸਕਦੇ ਜੀ।
ਤੇ ਭਾਜੀ ਆਪਣੇ ਕੇ ਖਾਸ ਹੀ ਬੰਦੇ ਕੋਲ ਲਈ, ਉਹਨਾਂ ਸਾਂਭਣ ਦੁੱਖੋਂ ਦਿੱਤੀ ਵਿਚਾਰਿਆਂ ਨੇ, ਉਹਨਾਂ ਕੋਲ ਨਾ ਮਾਲ ਜ਼ਿਆਦਾ ਹੈ।
ਅੱਛਾ ਅੱਛਾ,
ਹਾਂਜੀ, ਬਾਕੀ ਆਪਾਂ ਵੀ ਜ਼ਿਆਦਾ ਨਸਲ ਕਰਕੇ ਲੈਣ ਦੀ, ਨੀਲੀ ਦੀ ਆਉਂਦੀ ਏ।
ਠੀਕ ਹੈ।
ਹਾਂਜੀ।
ਤੇ ਇਹਦਾ ਮੁੱਲ ਫਿਰ
ਮੁੱਲ ਤੇ ਇਹਦਾ ਮੇਰਾ ਇਰਾਦਾ ਪੈਂਤੀ ਹਜ਼ਾਰ ਹੀ ਕਰ ਲਈਏ, ਬੱਤੀ ਦੀ ਦੇ ਦਈਏ, ਦੇ ਦਾਂਗੇ ਭਾਜੀ।
ਪੈਂਤੀ ਚ ਕਰ ਦਈਏ ਕੋਈ ਮਾਨਤਨ? ਤੀਹ ਦੀ ਦੇ ਦਈਏ। ਠੀਕ ਹੈ ਜੀ।
ਹਾਂਜੀ।
ਤੇ ਬਾਕੀ ਕਰੀ ਇਹ ਆ ਵੀ ਕੱਟੀ ਪੂਰੀ ਹੁਣ ਤਿਆਰ ਹੋਣ ਨੂੰ ਹੋਈ ਆ, ਤੇ ਜਿੱਦਣ ਇਹ
ਬਾਕੀ ਪਿੱਠ ਪੁੱਠ ਬਹੁਤ ਸੋਹਣੀ ਝੋਟੀ ਤਿਆਰ ਹੋਈ ਭਾਜੀ, ਗਾਂ ਤੇ ਬਣੀ ਆ, ਅੱਜ ਨਿਕਲੇ ਵੀ ਸਾਈਜ਼ ਦੀ ਕਿਸੇ ਦੇ ਕਰਮਾਂ ਨੂੰ ਤੇ ਨਹੀਂ ਵੀ ਨਿਕਲ ਸਕਦੀ।
ਤੇ ਜਿੱਦਣ ਇਹ ਤਿਆਰ ਹੋ ਗਈ ਤੇ ਚੰਗੀ ਰਕਮ ਨਾਲ ਜੋੜ ਦੂਗੀ।
ਹਾਂਜੀ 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 ਹਾਂਜੀ।
ਠੀਕ ਹੈ। ਤੇ ਹੁਣ ਆ ਤੋਕੜ ਗੱਭਣ ਚੈੱਕ ਪਾਸ 'ਚ।
ਹਾਂਜੀ, ਇਹ ਭਾਜੀ ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ ਜੋ ਮਹੀਂ, ਤੇ ਦੁੱਧ ਇੱਕੋ ਟਾਈਮ ਹੀ, ਅਸੀਂ ਤੇ ਇੱਕੋ ਟਾਈਮ ਹੀ ਚੋਂਦੇ ਆ ਸਾਢੇ ਤਿੰਨ ਚਾਰ ਲੀਟਰ।
ਕਿੰਨੇ ਚਿਰ ਦੀ? ਅੱਛਾ ਅੱਛਾ
ਜੇ ਕਿਸੇ ਵੀਰ ਨੇ ਦੋ ਟਾਈਮ ਚੋਣੀ, ਦੋਵੇਂ ਟਾਈਮ ਚੋਲਿਆ ਕਰੇ। ਸੀਲ ਭਾਜੀ ਬਹੁਤ ਜ਼ਿਆਦਾ ਵਾ। ਇਸ ਤਰ੍ਹਾਂ ਹੀ ਭਾਜੀ ਮਿਲ ਪੈਂਦੀ, ਭਲਾ ਪਹਾੜਾ ਪਾਓ ਭਲਾ ਨਾ ਪਾਓ, ਕਿਸੇ ਦੇ ਘਰ ਜਾ ਕੇ ਵੀ ਭਾਜੀ ਟੀਕਾ ਨਾ ਮੈਂ ਲਊਗੀ।
ਅੱਛਾ ਅੱਛਾ, ਇਸ ਤਰ੍ਹਾਂ ਹੀ ਨੇ। ਅੱਛਾ
ਹਾਂਜੀ, ਭਲਾ ਕੋਈ ਵੀਰ ਇੱਕ ਟਾਈਮ ਚੋਲੇ, ਭਲਾ ਦੋ ਟਾਈਮ ਚੋਲੇ।
ਠੀਕ, ਥਣ ਦਿਖਾ ਦਈਏ ਤੇ ਇੱਕ ਵਾਰੀ ਲਾਗੇ ਤੋਂ।
ਆ ਵਿਖਾ ਲਓ, ਇਸ ਤਰ੍ਹਾਂ ਹੀ ਭਲਾ ਥੱਲੇ ਬੈਠੇ ਰਹੋ।
ਆਹ ਦੇਖ ਸਕਦੇ ਜੇ ਥਣ ਵੀ ਤੇ।
ਇਹ ਗਾਈਆਂ ਦੀ ਭੈਣ ਹੀ ਆ ਭਾਜੀ, ਜਿੱਥੇ ਮਰਜ਼ੀ ਬੰਨ ਕੇ ਚੋਲੋ ਇਹਨੂੰ ਕਰਮਾਂ ਵਾਲੀ ਨੂੰ।
ਠੀਕ ਹੈ। ਤੇ ਇਹਨੇ ਸੱਜਣ ਨੇ ਕਿੰਨਾ ਕੁ ਚਵਾਇਆ ਦੁੱਧ?
ਸੱਜਰ ਭਾਜੀ ਬਾਰਾਂ ਤੇਰਾਂ ਲੀਟਰ ਚੋਂਦੀ ਰਹੀ ਜੇ।
ਤੋਰ ਦੋ ਫਿਰ ਇੱਕ ਵਾਰੀ ਨਾ। ਬਾਕੀ ਕੱਦ ਕਾਠ ਚਲੋ ਇਹਦਾ ਵੀ ਚੰਗਾ ਵਾ। ਇੱਕ ਵਾਰੀ ਫਿਰ ਲੈ ਜਾਓ ਉੱਧਰ ਨੂੰ। ਹਾਂ, ਦੇਖ ਸਕਦੇ ਜੀ, ਲੈ ਜਾਓ। ਤੇ ਹਵਾਨਾ ਤਰ੍ਹਾਂ ਇੱਕ ਵਾਰੀ ਲਾਗੇ ਦਾ ਦੇਖ ਸਕਦੇ ਜੀ। ਸੂਣ ਤੱਕ ਇਹ ਚੰਗਾ ਹਵਾਨਾ ਤਿਆਰ ਕਰੂਗੀ। ਤੇ ਹੁਣ ਵੀ ਜਿਹੜਾ ਘਰ ਦਾ
ਬੜੀ ਸੋਹਣੀ ਭਾਜੀ ਤਿਆਰ ਹੁੰਦੀ, ਮੈਂ ਸੱਜਰ ਆਪਣੇ ਕੋਲ ਗਈ ਸੀ,
ਹੁਣ ਵੀ ਘਰ ਦਾ ਚਾਹ ਪਾਣੀ ਦਾ ਸਾਰੀ ਜਾਊਗੀ ਹਨਾ।
ਹੁਣ ਵੀ ਸਾਰੀ ਜਾਊਗੀ। ਹਾਂਜੀ, ਇਹਦਾ ਮੁੱਲ ਪਚਵੰਜਾ ਹਜ਼ਾਰ ਜੀ।
ਤੇ ਇਹਦਾ ਮੁੱਲ ਫਿਰ
ਕਿੰਨੇ ਦੀ ਦੇ ਦਈਏ?
ਦੇਣੀ ਕਿੰਨੇ ਦੀ?
ਜਿੰਨੇ ਦੀ ਕਹਿ ਦੋ।
ਜੈਸ ਨੂੰ ਆਪ ਹੀ ਕਰ ਦੋ
ਹਾਂ ਨਾ ਹੀ ਭਾਜੀ, ਜਿਹੜਾ ਮਾਨ ਤਾਨ ਸਾਰਾ ਕੁਝ ਕਰਕੇ ਪੰਜਾਹ ਹਜ਼ਾਰ ਦੀ ਮੈਂ ਦੇ ਦਾਂਗੇ।
ਸਾਰਾ ਕੁਝ ਕਰਕੇ। ਕਿੰਨੇ ਦੀ?
ਪੰਜਾਹ ਹਜ਼ਾਰ।
ਅੱਛਾ, ਪੰਜਾਹ ਹਜ਼ਾਰ ਦੀ ਦੇ ਦੋਗੇ।
ਹਾਂਜੀ
ਬਾਕੀ ਚਲੋ ਮੌਕੇ ਤੇ ਹੋਰ ਕਰ ਦੋਗੇ ਮਾਨਤਾ ਨਾ।
ਹਾਂਜੀ, ਕਰ ਦਾਂਗੇ ਭਾਜੀ ਥੋੜਾ ਬਹੁਤਾ ਜੇ ਕੋਈ।
ਠੀਕ ਹੈ। ਤੇ ਹੁਣ ਜਿਹੜੀ ਇੱਕ ਆਹ ਮੱਝ ਚੰਗੇ ਭਾਰੇ ਪੱਲੇ ਦੀ ਮੱਝ ਆ ਜਿਹੜੀ ਗੱਭਣ ਜੇ ਵਾਲੀ।
ਹਾਂਜੀ, ਇਹ ਭਾਜੀ ਸੂਆ ਇਹਦਾ ਤੀਜਾ ਜੇ।
ਠੀਕ ਆ।
ਦੂਜੇ ਸੂਏ ਘਰ ਵਾਲਿਆਂ ਨੇ ਕਿਹਾ ਆ ਵੀ ਤੇਰਾਂ ਚੌਦਾਂ ਲੀਟਰ ਦੁੱਧ ਕੱਢਦੀ ਰਹੀ ਐ, ਐਰਕਾਂ ਵੀ ਜ਼ਿਆਦਾ ਨਹੀਂ, ਚਲੋ ਇੰਨਾ ਚਵਾਈ ਜਾਊ ਚੌਦਾਂ ਪੰਦਰਾਂ ਲੀਟਰ।
ਠੀਕ ਆ।
ਹਵਾਨੇ ਤੇ ਭਾਜੀ ਨਾੜਾਂ ਦੋਵੇਂ ਪਾਸੇ ਜੇ, ਦੁੱਧ ਵਾਲੇ ਡੰਗਰ ਦੀ ਨਿਸ਼ਾਨੀ ਇਹੋ ਹੀ ਹੁੰਦੀ ਹੈ।
ਹਾਂ ਠੀਕ ਆ। ਆਹ ਦੇਖ ਸਕਦੇ ਹਵਾਨੇ ਤੇ ਨਾੜਾਂ ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ।
ਹਾਂਜੀ, ਨੀਲੀ ਦੀ ਆਉਂਦੀ ਹੈ ਭਾਜੀ।
ਤੋਰ ਦੋ ਫਿਰ ਇੱਕ ਵਾਰੀ ਨੂੰ।
ਹਾਂਜੀ,
ਬਾਕੀ ਥੱਲਿਓਂ ਚੰਗੀ ਭਰਨ ਦੀ ਹੈ। ਕੱਦ ਕਾਠ ਪਿੱਠ ਪੁੜੇ ਤੋਂ ਵੀ ਦੇਖ ਸਕਦੇ ਹਾਂ ਕਿ ਆਪਾਂ ਚੰਗੀ ਆ। ਬਾਕੀ ਕੱਦ ਕਾਠ ਦੀ ਚੰਗੀ ਆ ਤਰ੍ਹਾਂ।
ਅੱਜ ਲੈ ਆਇਆ ਤੇ ਦੂਰ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ।
ਵੱਡੀ ਕੱਦ ਕਾਠ ਵਾਲੀ ਭਾਜੀ ਆ।
ਤੇ ਜਿੱਦਣ ਇਹ ਤਿਆਰ ਹੋਈ ਤੇ ਥੱਲਿਓਂ ਚੰਗੀ ਭਰਨੀ ਆ।
ਤੇ ਭਾਜੀ ਅੱਠ ਤਰੀਕ ਨੂੰ ਘਰ ਆਇਆ ਕਿਹਾ ਵੀ ਦਸ ਮਹੀਨੇ ਪੂਰੇ ਹੋਣੇ ਆ, ਤੇ ਸ਼ਾਇਦ ਮੈਂ ਤਾਂ ਜੰਮਿਆ ਆਉਣ ਡਿਆ, ਦੋ ਚਾਰ ਦਿਨ ਮੈਂ ਉੱਤੇ ਵੀ ਕੱਢੂਗੀ।
ਠੀਕ ਹੈ। ਆਹ ਦੇਖ ਸਕਦੇ ਹਵਾਨਾ ਜਿਹੜਾ ਇਹਦਾ ਲਾਗੇ ਤੋਂ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਤੇ ਮੈਂ ਨਾ ਭਾਜੀ ਪਚਾਸੀ ਹਜ਼ਾਰ ਦੀ ਕਰਦੀ ਆ, ਪੰਦਰਾਂ ਕਿਲੋ ਵਾਲੀ ਦੇ ਲੋਕ ਕਿੰਨੇ ਕਿੰਨੇ ਮੰਗੀ ਜਾਂਦੇ ਆ।
ਜੇ ਅੱਜ ਹੀ ਗੱਲ ਕਰ ਦਈਏ ਕਿ
ਪਝੱਤਰ ਦੀ ਦੇ ਦਈਏ? ਹਾਂ ਨਹੀਂ,
ਹਜ਼ਾਰ ਛੱਡ ਦਈਏ।
ਦੋ ਛੱਡ ਦਾਂਗੇ ਭਾਈ, ਤਿਹੱਤਰ ਹਜ਼ਾਰ ਦੀ ਯੈਸ ਨੋ ਜੀ।
ਅੱਛਾ, ਤਿਹੱਤਰ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਕਰੀਆ ਫਿਰ ਤਾਂ ਤੁਹਾਨੂੰ ਦਿਖਾ ਦਈਏ ਇਹਦਾ। ਆਹ ਦੇਖ ਸਕਦੇ, ਅਜੇ ਤਿਆਰ ਹੋਣੀ ਆ ਇਹ। ਤੇ ਹੁਣ ਆ ਬੂਰੀ ਸੂਈ ਸਵਾਈ ਜੇ,
ਬੂਰੀ ਭਾਜੀ ਸੂਈ ਨੂੰ ਹੋ ਗਏ ਜੇ ਅੱਜ ਸੱਤ ਅੱਠ ਦਿਨ ਹੋ ਗਏ ਜੇ, ਉਹ ਕੱਟਾ ਮਗਰ ਬੂਰਾ ਹੀ ਲੀਲੀ ਦਾ ਵੀਰਾ ਭਾਜੀ।
ਆ ਬੂਰਾ ਕੱਟਾ ਹੀ ਆ ਇਹਦੇ ਮਗਰ। ਤੇ ਕਿੰਨਾ ਦੁੱਧ ਤਿਆਰ ਇਹਦੇ ਕੋਲ?
ਹੁਣ ਭਾਜੀ ਬੱਚੇ ਦਾ ਪਾ ਕੇ ਅੱਠ ਕਿਲੋ ਦੁੱਧ ਹੋਊਗਾ, ਕੋਈ ਵੀਰ ਸੱਤ ਹੀ ਮੰਨ ਲੇ ਜਿਹਨੇ ਖੜਨੀ ਆ।
ਤੇ ਇਹ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਭਾਜੀ ਜ਼ਿਆਦਾ ਨਹੀਂ, ਗਿਆਰਾਂ ਬਾਰਾਂ ਕਿਲੋ ਰਮਾਨ ਨਾਲ ਮੈਂ ਕਰ ਜੂਗੀ, ਤੁਹਾਨੂੰ ਪਤਾ ਇਹ ਤਾਜੀ ਸੂਈ ਆ।
ਤੇ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਆਹ ਦੇਖ ਸਕਦੇ ਹਵਾਨਾ ਜਿਹੜਾ ਇਹਦਾ।
ਕਿਆ ਭਾਜੀ ਜ਼ਿਆਦਾ ਕਰਦੀ ਥੋੜਾ ਜਿਹਾ।
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਭਾਜੀ ਨਿਗਾਹ ਜਿਹਾ ਹੀ ਆ, ਸੱਠ ਹਜ਼ਾਰ ਕਰ ਦੇ ਜੀ, ਦੋ ਛੱਡ ਦਈਏ,
ਕਿੰਨਾ ਕੁ? ਸੱਠ ਹਜ਼ਾਰ। ਤਿੰਨ ਹੀ ਛੱਡੀ, ਸਤਵੰਜਾ ਦੀ ਦੇ ਦਈਏ।
ਸਤਵੰਜਾ ਹਜ਼ਾਰ ਦੀ ਭਾਜੀ ਦੇ ਦਾਂਗੇ।
ਠੀਕ ਹੈ ਜੀ।
ਬਾਕੀ ਮੈਂ ਵੇਖ ਲਓ ਪਹਿਲਾਂ ਵਾਲੀ ਭਾਜੀ ਮੈਂ ਜੋ
ਬਾਕੀ ਥੱਲਿਆਂ ਵੀ ਚਲੋ ਜਿੰਨੀ ਵੀ ਆ ਠੀਕ ਆ, ਦੇਖ ਸਕਦੇ ਜੀ। ਤੇ ਬਾਕੀ ਥਣ ਥਣ ਓਕੇ ਸਾਰੇ।
ਥਾਣਾ ਜੀ ਭਾਜੀ ਕੋਈ ਭੂਰ ਛੱਟਾ ਹੋਵੇ, ਕੋਈ ਘਾਟ ਵੱਧ ਹੋਵੇ, ਉਹ ਆਪਣੀ ਗਰੰਟੀ ਫੁੱਲ ਜੀ।
ਅੱਛਾ, ਠੀਕ। ਤੇ ਹੁਣ ਇੱਕ ਆ ਜਰਸੀ ਜਿਹੜੀ।
ਜਰਸੀ ਭਾਜੀ ਵੈੜ ਦੂਜਾ ਸੂਆ, ਸੀਲ ਠੰਡੀ ਬੜੀ ਆ, ਡਰਦੀ ਥੋੜਾ ਜਿਹਾ, ਬਹੁਤ ਚੰਗਾ ਥਣ ਪਸਮ ਕੇ ਕੱਢਦੀ ਆ।
ਠੀਕ ਹੈ ਜੀ। ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ।
ਹਾਂਜੀ ਹਾਂਜੀ ਵੱਛੀ ਭਾਜੀ ਮਗਰ ਜੇ ਜਰਸੀ ਦੇ ਆ ਵਿਖਾ ਦਈਏ ਮਾੜੀ ਜੀ।
ਜਰਸੀ ਵੱਛੀ ਹੈ ਇਹਦੇ ਮਗਰ।
ਚਲੋ ਖੋਲੋ ਫਿਰ, ਤੋਰ ਦੋ।
ਦੁੱਧ ਭਾਜੀ ਇਹਦੇ ਥੱਲੇ ਲੀਟਰ ਵਾਲਾ ਹੋਊਗਾ ਸੋਲਾਂ ਕਿਲੋ ਜਿਹੜਾ ਮਿਲ ਲੈਣਾ ਆ, ਤੇ ਪੰਦਰਾਂ ਕਿਲੋਆਂ ਦੀ ਕੋਈ ਵੀਰ ਭਲਾ ਗਰੰਟੀ ਲੈ ਜੇ।
ਅੱਛਾ, ਤੇ ਕਿੰਨੇ ਦਿਨਾਂ ਦੀ ਸੂਈ ਆ?
ਸੂਈ ਨੂੰ ਅੱਜ ਹੋ ਹੀ ਗਏ ਜੇ ਬਾਰਾਂ ਤੇਰਾਂ ਦਿਨ ਹੋ ਹੀ ਚੱਲੇ ਆ।
ਤੇ ਪੰਦਰਾਂ ਲੀਟਰ ਬਿਲਕੁਲ ਤਿਆਰ ਹੈ ਜਿਹੜਾ।
ਮੌਕੇ ਤੇ ਭਾਜੀ ਜਿਹੜਾ ਦੁੱਧ ਤਿਆਰ ਆ ਉਹ ਆਪਾਂ ਦੱਸਣਾ ਵਾ, ਵਿਖਾਵੇ ਵਾਲਾ ਤੇ ਸਤਾਰਾਂ ਅਠਾਰਾਂ ਕਿਲੋ ਭਲਾ ਕਹੀ ਜਾਈਏ।
ਤੋਰ ਦੋ। ਠੀਕ ਹੈ। ਤੇ
ਤੇ ਇਹ ਆ ਵੀ ਵੀਹ ਕਿਲੋ ਦੁੱਧ ਭਾਜੀ ਰਮਾਨ ਨਾਲ ਵੈੜ ਕਰ ਜੂ, ਚਾਰ ਦਿਨ ਹਰਿਆ ਪਵੇ ਨਾ ਸੇਵਾ ਹੋਵੇ।
ਬਾਕੀ ਪੰਜਾਬ ਵਾਲੀ ਜਰਸੀ ਆ ਜਿਹੜੀ ਹਨਾ।
ਬਾਕੀ ਪੰਜਾਬ ਵਾਲੀ ਜਰਸੀ ਆ।
ਬਾਕੀ ਚੰਗੇ ਬੋਡੀ weight ਤੇ ਚੰਗੀ ਬੇਲ 'ਚ ਆ ਜਿਹੜੀ ਹੈ। ਤੇ ਕਿੰਨਾ ਫਿਰ ਇਹਦਾ ਮੁੱਲ?
ਅਮਲ ਭਾਈ ਪਚਵੰਜਾ ਹਜ਼ਾਰ ਜੇ ਤੁਸੀਂ ਦੱਸ ਦਿਓ ਕਿੰਨੇ ਦੀ ਦੇ ਦਈਏ, ਆਪੇ ਹੀ ਕਰ ਦਿਓ ਯੈਸ ਨੂੰ।
ਬਵੰਜਾ ਦੀ ਦੇ ਦਈਏ?
ਪੂਰੇ ਪੰਜਾਹ ਦੀ ਭਾਜੀ ਹਾਂ ਨਾ ਹੀ ਵੈੜ ਦੇ ਦਾਂਗੇ।
ਅੱਛਾ, ਪੰਜਾਹ ਦੀ ਦੇ ਦੋਗੇ।
ਬਾਕੀ ਸੀਲ ਠੰਡੀ ਬਹੁਤ ਜ਼ਿਆਦਾ, ਚਵਾਈ ਚੂਈ ਬੜੀ ਚੰਗੀ ਆ।
ਠੀਕ ਹੈ। ਤੇ ਬਾਕੀ ਇਹ ਆ ਵੀ ਕੋਈ ਵੀਰ ਇੱਥੋਂ ਆਪਣੀ ਤਸੱਲੀ ਕਰਕੇ।
ਹਾਂਜੀ, ਭਲਾ ਕੋਈ ਵੀਰ ਜੀ ਦੋ ਟਾਈਮ ਚ ਹੋਵੇ, ਭਲਾ ਕੋਈ ਚਾਰ ਟਾਈਮ ਚ ਹੋਵੇ, ਲੀਟਰ ਤੇ ਬਾਲਟੀ ਲਾ ਕੇ ਰੱਖ ਦਾਂਗੇ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ।
ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਤਸੱਲੀ ਕਰਕੇ ਵੇਚ ਚਾਖ ਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ।